ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਮੇਲਾ ਲਗਾਇਆ ਗਿਆ?
ਸਤਿ ਸ਼੍ਰੀ ਅਕਾਲ ਜੀ ਸਾਰਾ ਬਠਿੰਡਾ ਵਾਸੀਆਂ ਨੂੰ ਜੀ। ਮੇਰਾ ਨਾਮ ਗਗਨਪ੍ਰੀਤ ਸਿੰਘ ਹੈ ਜੀ ਤੇ ਜਿਹੜਾ ਇਹ ਇੰਟਰਨੈਸ਼ਨਲ ਟ੍ਰੇਡ ਫੇਅਰ ਅਸੀਂ ਬਠਿੰਡਾ ਦੇ ਵਿੱਚ ਲਾ ਰਹੇ, ਇਹਦੇ ਵਿੱਚ 100 ਤੋਂ ਵੱਧ ਸਟਾਲਾਂ ਗੀਆਂ ਤੇ ਅਲੱਗ-ਅਲੱਗ ਸੂਬਿਆਂ ਦੇ ਵਿੱਚੋਂ ਆਈਆਂ ਹੋਈਆਂ। ਬੱਚਿਆਂ ਦੇ ਲਈ ਝੂਲੇ ਆ, ਪਰਫਿਊਮ ਆ, ਕਰੌਕਰੀ ਆ ਤੇ ਬੈੱਡ ਸ਼ੀਟ ਆ, ਪੇਂਟਿੰਗ ਆ, ਬਰਾਸ ਆ, ਬੜੀਆਂ ਸਾਰੀਆਂ ਆਈਟਮਾਂ ਜਿਹੜੀਆਂ ਦੇਸ਼ ਦੇ ਲਗਭਗ ਹਰ ਇੱਕ ਸੂਬੇ ਦੇ ਵਿੱਚੋਂ ਆਈਆਂ ਹੋਈਆਂ ਹੈ। ਇਹੋ ਜਿਹਾ ਮੇਲਾ ਸ਼ਾਇਦ ਬਠਿੰਡਾ ਦੇ ਵਿੱਚ ਪਹਿਲਾਂ ਨਹੀਂ ਲੱਗਿਆ ਹੋਵੇਗਾ ਤੇ ਆਓ, ਵਿਜ਼ਿਟ ਕਰੋ ਤੇ ਤੁਹਾਨੂੰ ਪਤਾ ਲੱਗੂਗਾ।
ਮੇਲੇ ਦਾ ਜਿਹੜਾ ਸਮਾਂ ਹੈਗਾ, ਫਿਰ ਸਮਾਂ ਕੀ ਰਹੂਗਾ?
ਸਮਾਂ ਵੀਰੇ 12 ਕੁ ਵਜੇ ਸ਼ੁਰੂ ਕਰ ਦਿਆ ਕਰਾਂਗੇ ਤੇ ਸ਼ਾਮ 9-10 ਵਜੇ ਦੇ ਤੱਕ ਮੇਲਾ ਚੱਲਿਆ ਕਰੂਗਾ ਜੀ।
ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਤੁਸੀਂ ਆਓ, ਵਧੀਆ ਮੇਲਾ ਗਾ, ਸਰਸ ਦੇ ਲੈਵਲ ਦਾ ਮੇਲਾ ਗਾ, ਤੁਸੀਂ ਆਓ, ਹਰ ਇੱਕ ਚੀਜ਼ ਤੁਹਾਨੂੰ ਅਲੱਗ-ਅਲੱਗ ਦੇਸ਼ ਦੇ ਵਿੱਚੋਂ ਆਏ ਹੋਏ ਕਾਰੀਗਰਾਂ ਤੋਂ ਦੇਖਣ ਨੂੰ ਮਿਲੂ।
ਕੋਈ ਖਾਣ ਪੀਣ ਦੇ ਸਟਾਲਾਂ, ਜਿਵੇਂ ਔਰਤਾਂ ਖਾਣ ਪੀਣ ਦੇ ਜ਼ਿਆਦਾ
ਫੂਡ ਸਟਾਲਾਂ ਹੈਗੀਆਂ ਵੀਰੇ, ਝੂਲੇ ਹੈਗੇ ਹੈਗੇ, ਲਗਭਗ ਇੱਥੇ ਜੋ ਮੇਲੇ ਦੇ ਵਿੱਚ ਹੁੰਦਾ ਸਭ ਕੁਝ ਹੈਗਾ ਗਾ। ਊਠ ਦੀ ਸਵਾਰੀ ਆ, ਭੂਤ ਬੰਗਲਾ ਹੈ, ਬੱਚਿਆਂ ਵਾਸਤੇ ਛੋਟੇ ਵੱਡੇ ਝੂਲੇ ਆ ਤੇ 100 ਤੋਂ ਪਲੱਸ ਕਰਾਫਟ ਦੀ ਸਟਾਲ ਹੈ, ਫੂਡ ਕੋਰਟ ਆ, ਸਭ ਕੁਝ ਹੈਗਾ ਵੀਰੇ।
ਕਿਹੜੀ ਜਗ੍ਹਾ ਤੇ, ਇੱਕ ਵਾਰ ਦੁਬਾਰਾ?
ਇਹ ਪਾਵਰ ਹਾਊਸ ਰੋਡ ਬਠਿੰਡਾ ਦੇ ਵਿੱਚ ਆ ਵੀਰੇ ਮੇਲਾ।
ਹਾਂਜੀ, ਕੀ ਨਾਮ ਹੈ ਤੇ ਕਿੱਥੇ, ਕਿਹੜੀ ਜਗ੍ਹਾ ਲੱਗਾ ਮੇਲਾ ਆਪਣਾ?
ਮੇਰਾ ਨਾਮ ਇਕਬਾਲ ਸਿੰਘ ਹੈ ਤੇ ਇਹ ਬਠਿੰਡਾ ਇੰਟਰਨੈਸ਼ਨਲ ਟ੍ਰੇਡ ਫੇਅਰ ਪੂਡਾ ਗਰਾਊਂਡ ਪਾਵਰ ਹਾਊਸ road ਤੇ ਲੱਗਿਆ ਹੈ, ਜੋ 8 ਤਰੀਕ ਤੋਂ ਲੈ ਕੇ 23 ਨਵੰਬਰ ਤੱਕ ਚੱਲੇਗਾ, ਜਿਹਦੇ ਵਿੱਚ ਆਲ ਓਵਰ ਇੰਡੀਆ ਤੋਂ ਤਕਰੀਬਨ 100 125 ਕਾਰੀਗਰ ਹੈਂਡੀਕ੍ਰਾਫਟ ਹੈਂਡਲੂਮ ਦੇ ਹਿੱਸਾ ਲੈ ਰਹੇ ਤੇ ਜਿਹਦੇ ਵਿੱਚ ਆਲ ਓਵਰ ਇੰਡੀਆ ਦੇ ਮੈਨੂਫੈਕਚਰ ਕਹਿ ਸਕਦੇ ਹੋ ਤੁਸੀਂ, ਜਿਹੜੇ ਹੱਥਾਂ ਦੇ ਕਾਰੀਗਰ ਹੈ, ਉਹ ਆਪਣੇ ਆਪਣੀਆਂ ਵਸਤੂਆਂ, ਚੀਜ਼ਾਂ ਲੈ ਕੇ ਆਏ ਹੈ, ਜੋ ਕਿ ਬਣਾ ਕੇ ਵੀ ਦਿਖਾ ਸਕਦੇ ਆ ਔਰ ਵੇਚਣਗੇ। ਤੇ ਜਿਹਦੇ ਵਿੱਚ ਸਾਡੇ ਕਾਫੀ ਅੱਛੀ ਅੱਛੀ ਆਈਟਮਾਂ, ਜਿੱਦਾਂ ਸਹਾਰਨਪੁਰ ਫਰਨੀਚਰ, ਭਦੋਈ ਦਾ ਕਾਰਪੇਟ, ਖੁਰਜਾ ਕਰੋਕਰੀ, ਮੈਲਾਮਾਈਨ ਕਰੋਕਰੀ ਔਰ ਤੁਹਾਡੇ ਜੈਪੁਰੀ ਬੈੱਡ ਸ਼ੀਟ, ਸੂਟ, ਸਾੜੀ ਔਰ ਜੈਪੁਰੀ ਰਜਾਈਆਂ। ਸਪੈਸ਼ਲੀ ਸਰਦੀ ਦਾ ਮੌਸਮ ਆ ਰਿਹਾ ਹੈ ਤੇ ਉਹਨੂੰ ਦੇਖਦੇ ਹੋਏ ਵੂਲਨ ਦੇ ਕੱਪੜੇ ਔਰ ਵੂਲਨ ਕਸ਼ਮੀਰੀ ਸ਼ਾਲ, ਸੂਟ, ਸਾੜੀ, ਡਰੈਸ ਮਟੀਰੀਅਲ ਤੇ ਇਦਾਂ ਦਾ ਅਸੀਂ ਮੇਨ ਮਤਲਬ ਕਿ ਵਿੰਟਰ ਸਪੈਸ਼ਲ ਕਹਿ ਸਕਦੇ ਹੋ, ਕਾਫੀ ਆਈਟਮਾਂ ਲੈ ਕੇ ਆਏ।
ਬੱਚਿਆਂ ਦੇ ਲਈ ਕੀ ਕੀ ਖਾਸ ਕੀ ਹੈ?
ਬੱਚਿਆਂ ਦੇ ਮਨੋਰੰਜਨ ਲਈ ਦੇਖੋ ਅਸੀਂ ਝੂਲੇ ਵਗੈਰਾ, ਗੇਮਸ ਵਗੈਰਾ ਔਰ ਬੱਚਿਆਂ ਦੇ ਟੌਇਜ਼, ਬੱਚਿਆਂ ਲਈ ਗੇਮਸ, ਅਮਿਊਜ਼ਮੈਂਟ ਪਾਰਕ, ਹੋਰ ਵੀ ਕਈ ਚੀਜ਼ਾਂ ਹੈ, ਜਿਹੜਾ ਮੇਲੇ ਦੇ ਨਾਲ ਨਾਲ ਤੁਸੀਂ ਮਾਂ ਪਿਓ ਮੇਲਾ ਦੇਖਣ, ਪਰਚੇਜ਼ਿੰਗ ਕਰਨ ਤੇ ਬੱਚੇ ਇੰਜੋਏ ਕਰਨ।
ਤੇ ਫੂਡ ਜ਼ੋਨ ਵੀ ਹੈ, ਜਿੱਦਾਂ ਸਰੋਂ ਦਾ ਸਾਗ, ਮੱਕੀ ਦੀ ਰੋਟੀ ਤੇ ਹੋਰ ਵੀ ਕਈ ਖਾਣ ਪੀਣ ਦੀਆਂ ਆਈਟਮਾਂ ਅਸੀਂ ਲੈ ਕੇ ਆਏ।
ਕੀ ਕਹਿਣਾ ਚਾਹੋਗੇ ਫਿਰ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਉਮੀਦ ਕਰਦੇ ਹਾਂ ਕਿ ਅੱਗੇ ਵੀ ਜਦੋਂ ਅਸੀਂ ਪ੍ਰੋਗਰਾਮ ਕੀਤਾ ਇੱਥੇ, ਵੱਧ ਚੜ੍ਹ ਕੇ ਲੋਕਾਂ ਨੇ ਬੜਾ ਹੌਸਲਾ ਦਿੱਤਾ ਹੈ, ਕਾਰੀਗਰਾਂ ਦਾ ਹੌਸਲਾ ਵਧਾਇਆ ਹੈ ਤੇ ਅਸੀਂ ਚਾਹਾਂਗੇ ਕਿ ਵੱਧ ਚੜ੍ਹ ਕੇ ਲੋਕੀ ਇੱਥੇ ਆਉਣ ਤੇ ਕਾਰੀਗਰਾਂ ਦੀਆਂ ਕਲਾਵਾਂ ਨੂੰ ਦੇਖਣ, ਨਾਲੇ ਉਹਨਾਂ ਦਾ ਹੌਸਲਾ ਵਧਾਉਣ ਤੇ ਨਾਲੇ ਸ਼ਾਪਿੰਗ ਕਰਨ ਔਰ ਬੱਚੇ ਇੰਜੋਏ ਕਰਨ।
ਸਮਾਂ ਕੀ ਰਹੂਗਾ ਜੀ ਮੇਲੇ ਦਾ?
ਸਮਾਂ 12 ਵਜੇ ਤੋਂ ਲੈ ਕੇ ਤੇ ਰਾਤੀ 9 ਵਜੇ ਤੱਕ ਹੈ।
ਅਕਸਰ ਦੇਖਿਆ ਜਾਂਦਾ ਕਿ ਮੇਲੇ ਦੇ ਵਿੱਚ ਜਿਹੜੀ ਐਂਟਰੀ ਫੀਸ ਹੁੰਦੀ ਹੈ, ਤਾਂ ਇਸ ਮੇਲੇ ਦੇ ਵਿੱਚ ਐਂਟਰੀ ਫੀਸ ਦਾ ਕੀ ਸਿਸਟਮ ਹੈਗਾ, ਕਿੰਨਾ ਰੱਖਿਆ?
ਐਂਟਰੀ ਫੀਸ ਹੈ ਜੀ ਇਹਦੀ 30 ਰੁਪੀਸ ਐਂਟਰੀ ਫੀਸ ਹੈ, ਜੋ ਕਿ ਨੋਮੀਨਲ ਅਸੀਂ ਰੱਖੀ ਹੈ ਔਰ ਛੋਟੇ ਬੱਚਿਆਂ ਲਈ ਫ੍ਰੀ ਹੈ।